ਹਾਂਜੀ ਬਾਈ, ਆਹ ਆਪਣੇ ਚੋਬਰ ਦੇ ਬਾਈ ਫੇਰ ਪੈ ਗਈ ਆ ਹਸਲੀ। ਤੇ ਬਾਈ ਸਾਰੀ ਸਾਰੀ ਰਾਤ ਯਾਰ ਰੋਂਦਾ ਰਹਿੰਦਾ, ਰਾਤ ਵੀ 3 ਵਜੇ ਤੱਕ ਰੋਂਦਾ ਰਿਹਾ, 3 ਵਜੇ ਸੁੱਤਾ ਤੇ ਹੁਣ ਵੀ ਰੋਈ ਜਾਂਦਾ ਸੀਗਾ। ਤੇ ਮੈਂ ਕਿਹਾ ਹਸਲੀ ਨਾ ਪੈ ਗਈ ਹੋਵੇ ਤੇ ਵਿਖਾ ਕੇ ਲਿਆਉਂਦੇ ਆ। ਤੇ ਹੁਣ ਚੱਲੇ ਆ ਤਾਈ ਕੋਲੇ ਤੇ ਫੇਰ ਦਿਖਾਉਣ ਹਸਲੀ ਤੇ ਦਿਖਾ ਕੇ ਆਉਂਦੇ ਤਾਈ ਨੂੰ। ਤੇ ਦੁਪਹਿਰੇ ਗਏ ਸੀ, ਇਹ ਤਾਈ ਲਾਂਭ ਗਈ ਸੀ, ਆਈ ਨਹੀਂ ਸੀ ਤੇ ਹੁਣ ਆਈ ਆ ਤੇ ਫਿਰ ਆਉਣਾ ਹੀ ਆਵੇ। ਨਾਲ ਕਾਚੇ ਨੂੰ ਲਿਆ, <laughs> ਏਸੇ ਦੀ ਦਾਦੀ ਆ ਮੁੰਡੇ ਦੀ ਤੇ ਚੋਬਰ ਦੀ। ਤੇ ਹੁਣ ਚੋਬਰ ਦੀ ਹਸਲੀ ਵਿਖਾ ਕੇ ਲਿਆਉਂਦੇ ਯਾਰ, ਬਾਹਲਾ ਰੋਂਦਾ ਜਾ ਕੇ। ਤੇ ਚਲੋ ਬਾਕੀ ਤੁਹਾਨੂੰ ਉੱਥੇ ਬਾਕੀ ਗੱਲਬਾਤ ਕਰਦੇ ਉੱਥੇ ਪਹੁੰਚ ਕੇ। ਤੇ ਹਨੇਰਾ ਹੋ ਗਿਆ ਕਾਫੀ, 7 ਵਜ ਚੱਲੇ ਆ, ਉਧਰੋਂ ਮੀਂਹ ਵੀ ਪਈ ਜਾਂਦਾ ਬਈ। ਤੇ ਉਧਰੋਂ ਚੋਬਰ ਫਿਰ ਸਾਰੀ ਸਾਰੀ ਰਾਤ ਟਿਕਦਾ ਨਹੀਂ, ਰਾਤ ਵੀ 3 ਵਜੇ ਤੱਕ ਰੋਈ ਗਿਆ। ਤੇ ਮੈਂ ਕਿਹਾ ਯਾਰ ਕਿਉਂ ਨਾ ਪਹਿਲਾਂ ਪਹਿਲਾਂ ਹਸਲੀ ਵਿਖਾ ਲਈ ਵਿਚਾਰੇ ਦੀ।
ਫੋਨ ਨਾਲ ਵੇ
ਤੇ ਵੀ ਨਹੀਂ ਫਿਰ ਵਿਚਾਰਾ ਰੋਊਗਾ ਫੇਰ, ਤੇ ਫੇਰ ਸਾਰੀ ਰਾਤ ਨਹੀਂ ਇਹਨੇ ਸੌਣਾ। ਤੇ ਹੁਣ ਜਾ ਕੇ ਫਿਰ ਵਿਖਾ ਕੇ ਲਿਆਉਂਦੇ ਇਹਦੀ ਹਸਲੀ ਤੇ ਕਢਾਉਂਦੇ ਆ ਤਾਈ ਤੋਂ, ਤੇ ਫੇਰ ਇਹਨੂੰ ਥੋੜ੍ਹਾ ਜਿਹਾ ਰਿਲੈਕਸ ਹੋਊਗਾ, ਧੌਣ ਧੂਣ ਦੁਖਣੋਂ ਹਟੂ ਤੇ ਸਹੀ ਹੋਊ ਵਿਚਾਰਾ। ਚਲੋ ਬਾਕੀ ਗੱਲਬਾਤ ਕਰਦੇ ਆ ਪਹੁੰਚ ਕੇ ਘਰੇ ਤੇ ਦਿਖਾਉਂਦੇ ਆ ਨਾਲੇ ਤਾਈ ਕਿਵੇਂ ਕੱਢਦੀ ਆ ਹਸਲੀ। ਪੁਰਾਣੇ ਬਜ਼ੁਰਗਾਂ ਨੂੰ ਪਤਾ ਕਿਵੇਂ ਹਸਲੀਆਂ ਕੱਢੀ ਦੀਆਂ। ਤੇ ਚੱਲ ਵਰਿੰਦਰ ਓਏ, ਕੋਈ ਨਾ ਪੁੱਤ। ਆਵੇ ਬਈ ਐਂ ਟੇਢੀ ਧੌਣ ਰੱਖਦਾ ਯਾਰ, ਜਦੋਂ ਐਂ ਧੌਣ ਰੱਖਦਾ ਇਹਨੂੰ ਆਰਾਮ ਆਉਂਦਾ, ਜਦੋਂ ਧੌਣ ਸਿੱਧੀ ਕਰਨਾ ਫਿਰ ਧੌਣ ਦੁਖਣ ਲੱਗ ਜਾਂਦੀ ਏ, ਰੋਣ ਲੱਗ ਜਾਂਦਾ। ਕੋਈ ਨਾ ਪੁੱਤ, ਆਵੇ ਚੱਲੇ ਆ, ਚੱਲੇ ਆ, ਆਪਾਂ ਕਢਾਉਂਦੇ ਤੇਰੀ ਹਸਲੀ। ਲੈ ਆ ਗਿਆ ਛੋਹਰ, ਨਾਲ ਬਲੌਗਰ ਵੀ ਨਾਲ ਆ। ਤਾਈ ਤਾਂ ਵਿਚਾਰੀ ਆਪ ਹੰਭੀ ਪਈ ਆ, ਰਜਾਈ ਲੈ ਕੇ ਪਈ ਆ। ਚੱਲ ਤਾਂ ਉੱਠ ਤਾਈ, ਆ ਗਿਆ ਭਾਈ। ਓਏ ਤੂੰ ਉਦੋਂ ਮੈਂ ਕਿਹਾ ਘਰੇ ਹੀ ਹੂ। ਫੇਰ ਪੈਣੀ ਐ ਚੀਕਾਂ, ਹੱਸ ਲਾ, ਹੱਸ ਲਾ। ਉਹ ਹੱਸਦਾ ਵਿਚਾਰਾ। ਇਹ ਰਾਤ ਵੀ 3 ਵਜੇ ਘਰ ਨਹੀਂ ਸੁੱਤਾ, ਰੋਈ ਗਿਆ। ਆ ਵੀ ਜਦੋਂ ਇਹ ਧੌਣ ਟੇਢੀ ਰੱਖਦਾ ਇਹਨੂੰ ਆਰਾਮ ਮਿਲਦਾ, ਤੇ ਜੇ ਧੌਣ ਫੇਰ ਸਿੱਧੀ ਕਰ ਦੋ ਚੀਕਾਂ ਮਾਰਨ ਲੱਗ ਜਾਂਦਾ।
ਓਏ।
ਚੱਲ ਵਰਿੰਦਰਾ।
ਮੈਂ ਵੀ ਲਾਇਆ, ਮੇਰਾ ਵੀ ਨਹੀਂ ਚੱਕਿਆ ਹਜੇ ਯਾਰ।
ਖਿੱਚ ਲਾ ਤਿਆਰੀ ਮਿੱਤਰਾ, ਟੈਂ ਟੈਂ ਹੋਊ। ਇਹ ਰੋਂਦਾ ਹੀ, ਮੈਨੂੰ ਸ਼ੱਕ ਵੀ, ਮੈਂ ਕਿਹਾ ਸ਼ਾਇਦ
ਮੈਂ ਵੀ ਤਾਂ ਹੀ ਕਿਹਾ ਸੀਗਾ ਯਾਰ, ਮੈਂ ਕਿਹਾ ਪੈਸੇ ਕਰ ਦੇ।
ਅਰਸ਼ ਦੱਸਦੇ ਉਹਨਾਂ ਇੱਥੋਂ ਫੜ ਕੇ ਉਹਨਾਂ ਨੇ ਚੱਕ ਲਿਆ ਕੁੜੀਆਂ ਨੇ।
ਹਾਏ ਹਾਏ।
ਤੇ ਆਂਦੀ ਉਦੋਂ ਬਾਅਦ ਰੋਈ ਜਾਂਦਾ ਉਹਦੇ ਦਾ। ਅਸੀਂ ਤਾਂ ਉਦੋਂ ਬਾਅਦ ਮੋਢੇ ਵੀ ਨਹੀਂ ਲਾਇਆ ਫਿਰ ਜਮਾਂ ਹੀ। ਮੈਂ ਕਿਹਾ ਰੋਊ ਇਹ ਵੀ ਹਸਲੀ ਨਾ ਪੈ ਜੇ ਫਿਰ।
ਗਈ ਲੈ।
ਚੱਲ ਚੋਬਰਾ।
ਤੂੰ ਕੱਲਾ ਹੀ ਲੈ ਕੇ ਆਇਆ?
ਨਹੀਂ, ਇਹਨੂੰ ਲੱਗੇ ਕਾਛੀ ਨਾਲ ਪਈ ਵੀ ਆ।
ਹੋਰ।
ਤਾਂ ਹੀ ਬਸ ਰੋਂਦਾ ਸਾਰੀ ਰਾਤ, ਚੁੱਪ ਨਹੀਂ ਕਰਦਾ।
3 ਵਜੇ ਸੁੱਤਾ ਰਾਤ ਇਹ। ਜਦੋਂ ਐਂ ਧੌਣ ਟੇਢੀ ਰੱਖਦਾ ਸੀ ਨਾ, ਉਦੋਂ ਸਹੀ ਰਹਿੰਦਾ ਸੀ ਤੇ
ਸਾਰਾ ਹੀ ਡਿੱਗ ਪਿਆ।
ਆਹੋ, ਤੇ ਬਸ ਉਹ ਤਾਂ ਹੀ ਆਈ, ਇੱਥੋਂ ਫੜ ਕੇ ਚੱਕਿਆ ਉਹਨਾਂ ਕੁੜੀਆਂ ਨੇ, ਉਹਨਾਂ ਨੇ। ਤੇ ਅਸੀਂ ਤੇ ਹੁਣ ਲਾਇਆ ਹੀ ਨਹੀਂ ਜਮਾਂ ਹੀ। ਉਹ ਉੱਥੇ ਭੋਗ ਤੇ ਗਏ ਸੀ ਨਾ ਚੂੜ ਚੱਕ।
ਖਿੱਚ ਲਿਆ ਉਹ ਫੜ ਕੇ।
ਉੱਥੇ ਉਹਨਾਂ ਨੇ ਚੱਕਿਆ ਫੜ ਕੇ ਐਂ ਤੇ ਧੌਣ ਖਿੱਚੀ ਗਈ ਪਿੱਛੇ ਨੂੰ।
ਬਸ।
ਬਸ।
ਬਸ, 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 ਬਸ।
ਤਾਂ ਹੀ ਮੈਂ ਲੈ ਕੇ ਮੁੜ ਕੇ ਇਹਨੇ ਫੇਰ ਨਹੀਂ ਸੌਣਾ ਸਾਰੀ ਰਾਤ।
ਤੂੰ ਤਾਂ ਹਥਲੀ ਕਾਹਦੀ ਜਵਾਕ ਤੇ ਪਾਈ ਆ, ਜਵਾਕ ਹੀ ਲੈ ਲਿਆ।
ਸਹੀ ਗੱਲ।
ਬਸ ਓਏ, ਬਸ।
ਬਸ, ਬਸ।
ਓਏ ਬਸ ਓਏ, ਬਸ ਓਏ, ਬਸ।
ਇੱਕ ਇਹਨੂੰ ਚਾਰ ਨੂੰ ਖੰਘ ਖੁੰਘ ਲੱਗੀ ਪਈ ਹੁਣ।
ਖੰਘ ਮੈਨੂੰ ਤਾਂ ਆਪ ਲੱਗੀ ਪਈ, ਮੈਂ ਕਿਸੇ ਨੂੰ ਕੀ ਕਹਿਣਾ।
ਇਹ ਬਸ, ਬਸ ਵਰਿੰਦਰ।
ਬਸ।
ਆਵੇ ਜਦੋਂ ਐਂ ਧੌਣ ਪਿੱਛੇ ਰੱਖਦਾ ਉਦੋਂ ਸਹੀ ਰਹਿੰਦਾ ਸੀ। ਤੇ ਜਦੋਂ ਫੇਰ ਐਂ ਪੈਂਦਾ ਸੀ ਸਿੱਧਾ, ਉਦੋਂ ਰੋਣ ਲੱਗ ਜਾਂਦਾ ਸੀ।
ਇਹ ਬਸ, ਉੱਤੇ ਤਾਂ ਵੇਂਹਦਾ ਪਿਆ।
ਵਰਿੰਦਰ, ਤੇ ਤੇਰੀ ਰਾਤ ਸੌਖੀ ਲੰਘੂ, ਹੁਣ ਹੱਸਦਾ। ਬੱਚ।
ਅਰਸ਼ ਦੀ ਬਣਾਈ ਪਈ ਅਰਸ਼ੀ।
ਸਹੀ ਗੱਲ।
ਅਰਸ਼ੀ ਦੀ ਬਣਾਈ ਪਈ ਅਰਸ਼ੀ। ਓਏ।
ਘੁੰਮ ਗਿਆ।
ਧੜੂੰ ਧੜੂੰ ਕਰੀ ਜਾਂਦਾ।
ਹਜੇ ਤਾਂ ਤੈਨੂੰ ਹੂਟੇ ਦਵਾਉਣੇ ਆ। ਹੂਟੇ ਦਵਾਉਣੇ ਹਜੇ ਹੂਟੇ, ਹੱਸਦਾ ਲੈ। ਹੁਣ ਇਹਨੂੰ ਆਰਾਮ ਮਿਲਦਾ ਨਾ, ਤਾਂ ਹੱਸਦਾ ਹੁਣ।
ਇਹ ਹੈ ਬਈ।
ਹੂਟੇ ਲੈ ਲਾ ਹੁਣ ਹੂਟੇ।
ਇਹ ਹੈ ਬਾਬਾ।
ਹੂਟੇ ਲੈਣੇ?
ਹੋਰ, ਹੂਟੇ ਲੈਣੇ ਆ।
ਚੱਲ ਹੂਟੇ ਦਵਾਈਏ। ਚੱਲ, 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 ਚੱਲ। ਓ, ਲੈ ਲਓ ਹੂਟੇ।
ਇਹ ਚੱਕਣੀ ਔਖੀ ਹੋ ਜਾਂਦੀ।
ਬਸ ਸਹੀ ਆ ਹੁਣ। ਓਏ।
ਆ ਟੋਪੀ ਤੇ।
ਆ ਦੇ ਕੱਚ ਟੋਪੀ। ਹੁਣ ਠੀਕ ਆ? ਇਹ ਸਾਰੀ ਰਾਤ 3 ਵਜੇ ਸੁੱਤਾ ਪੂਰੇ। ਰੋਈ ਗਿਆ, ਰੋਈ ਗਿਆ। ਜੋ ਮਾੜਾ ਜੇ ਤਾਂ ਬੁੱਕਲ 'ਚ ਪਾਈ ਰੱਖਦੇ ਚੁੱਪ ਹੋ ਜਾਂਦਾ ਸੀ। ਜੇ ਮਾੜਾ ਥੱਲੇ ਲੰਮਾ ਹੋਇਆ ਚੀਕਾਂ ਮਾਰਿਆ ਕਰੇ।
ਆ ਬਟਨ।
ਬੈ ਪੁੱਤ ਨਿਕਲ ਗਈ। ਹੁਣ 2 ਦਿਨ ਫੇਰ ਕਢਾਉਣੀ ਪਊ।
ਹੋਰ ਕਢਾਉਣੀ ਪਊਗੀ, ਆਖਰ ਬਹੁਤ ਜ਼ਿਆਦਾ।
ਆ ਉਹ ਆਏਂ ਅਰਚਾਂ ਉਹਨੇ ਇੱਥੋਂ ਫੜ ਕੇ ਚੱਕਿਆ ਹੋਇਆ ਥਾਂ ਢੂਈ ਜੀ ਤੋਂ ਨੂੰ। ਇਹ ਧੌਣ ਪਿੱਛੇ ਨੂੰ ਚਲੀ ਗਈ ਸੀ।
ਜਾ ਦਫਾ ਹੋ ਪਰੇ, ਜਵਾਕ ਦਾ ਮਣਕਾ ਤੋੜਨਾ।
ਭਰਾਵਾ ਬਟਨ ਲਾਉਣਾ ਕੋਈ।
ਨਿਕਲ ਗਈ, ਨਿਕਲ ਗਈ ਬਸ ਅਸਲੀ। ਮੈਂ ਚੱਲ ਖੁਸ਼ ਆ? ਠੀਕ ਆ ਹੁਣ? ਓਏ ਠੀਕ ਆ ਹੁਣ ਵਰਿੰਦਰ? ਹੁਣ ਹੱਸਦਾ ਨਾ ਵਿਚਾਰੇ, ਸਾਹ ਧੌਣ ਸੌਖੀ ਹੋ ਗਈ ਨਾ ਮਾੜੀ ਜਿਹੀ।
ਓਏ ਵਰਿੰਦਰੇ, ਚੱਲੀਏ ਪੁੱਤ ਆਪਾਂ, ਮੀਂਹ ਪਈ ਜਾਂਦਾ ਬਾਹਰ, ਮੀਂਹ ਪਈ ਜਾਂਦਾ। ਚਲੋ ਬਾਈ, ਕੱਢਤੀ ਹਸਲੀ। ਤੇ ਦੇਖ ਲਓ ਡਾਕਟਰ, ਜੇ ਕਿਸੇ ਨੇ ਹਸਲੀ ਕਢਾਉਣੀ ਤਾਂ ਦੱਸ ਦਿਓ। ਕਿਸੇ ਸ਼ੋਰ ਦੇ ਹੋਏ ਤਾਂ ਸੰਪਰਕ ਕਰ ਲਿਓ, ਪਿੰਡ ਝਾਦਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਚੱਲ ਹੁਣ। ਹੁਣ ਸਾਲਾ ਹੱਸਦਾ ਵਿੰਗੜ ਜਿਹਾ।
ਟੋਪੀ ਲੈ ਗਈ ਉਹਦੀ, ਟੋਪੀ ਫੜ।
ਹਾਂ ਚੋਬਰਾ, ਨਿਕਲ ਗਈ ਹਸਲੀ ਵਰਿੰਦਰ ਓਏ। ਓਏ, ਉਦੋਂ ਹੱਸਦਾ ਹੀ, ਹੁਣ ਖੁਸ਼ ਹੋ ਗਿਆ ਪੂਰਾ।
ਵਰਿੰਦਰ।
ਹੋ ਗਿਆ ਸੈੱਟ ਓਏ। ਚੱਲ ਹੁਣ ਬਸ ਘਰੇ ਚੱਲੇ। ਉਹਨਾਂ ਨਾਲ ਵੇਂਹਦਾ ਨਾ ਵੀ ਆਵਾਜ਼ ਆਉਂਦੀ ਨਾ ਆਵੇ। ਉਹ ਵਾਈਪਰ ਜੇ ਛੱਡੇ ਜਿਹੜੇ ਆਪਣੇ ਵੀ ਕੀ ਚੀਜ਼ ਆ ਇਹ।
ਵਿੰਦਰ ਵੇ, ਵਿੰਦਰ ਵੇ, ਕੀ ਕਰਦਾ ਤੂੰ?
ਵਰਿੰਦਰਾ। ਚੰਗਾ ਯਾਰ, ਇਹ ਸੌ ਰਾਤ ਵਿਚਾਰੇ ਸੌਖੀ ਲੰਘਣ। ਬਹੁਤ ਰੋਇਆ ਰਾਤ 3 ਵਜੇ ਤੱਕ ਰੇ। ਬਾਬਾ ਪੁੱਤਰ ਘਰੇ ਚੱਲੇ ਆਪਾਂ।